ਤਲਵਾ ਕਦਾਂ ਵੀਰ ਹਾਂ ਵਧੀਆ ਵਧੀਆ ਜੀ ਕੌਣ ਹਾਂਜੀ ਤੀਰਜ ਕੁਮਾਰ ਬੋਲਦਾ ਜੀ ਹਾਂਜੀ ਹਾਂਜੀ ਠੀਕ ਆ ਠੀਕ ਆ ਠੀਕ ਆ ਤਰਨਤਾਰਨ ਵੀਰੇ ਏਰੀਆ ਆਪਣਾ ਹਾਂਜੀ ਵੀਰੇ ਹਾਂਜੀ ਹਾਂਜੀ ਤੁਸੀਂ ਕੌਣ ਜੀ ਠੀਕ ਆ ਦੱਸ ਦਾਂਗੇ ਵੀਰੇ ਛੇਤੀ ਦੱਸ ਦਿੰਨੇ ਕੋਈ ਨਹੀਂ ਮੋਹਾਲੀ ਡੇਰੇ ਲਾਇ ਫਿਰ ਅੱਜ ਕੱਲ ਹਾਂਜੀ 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 ਤੁਸੀਂ ਕੌਣ ਬੋਲ ਰਹੇ ਵੀਰੇ ਦੱਸ ਦਿਓ ਮੈਨੂੰ ਮੜਾ ਜਾ ਨਹੀਂ ਵੀਰੇ ਦੱਸ ਦਿਨੇ ਕਾਦੀ ਗਾਲੀ ਮੈਨੂੰ ਇਹ ਦੱਸੋ ਪਹਿਲਾਂ ਨਹੀਂ ਨਹੀਂ ਗਾਲੀ ਤਾਂ ਨਹੀਂ ਵੈਸੇ ਕੋਈ ਮੈਨੂੰ ਇਹ ਯਾਰ ਦੋਸਤ ਕੋਈ ਬੰਦਾ ਕੇ ਵੀਰੀ ਮੁੰਡੇ ਆਪਣੇ ਦੱਸਦੇ ਰਹਿੰਦੇ ਆ ਗੱਡੀਆਂ ਗੱਡੀਆਂ ਆਈਆਂ ਲਈ ਫਿਰਦੇ ਨੇ ਤੁਸੀਂ ਇੱਧਰ ਮੋਹਾਲੀ ਵਾਲੇ ਇੱਧਰ 에어ਪੋਰਟ ਉੜਦੇ ਹਾਂਜੀ ਹਾਂਜੀ ਤੇ ਕੀ ਮਾਹੌਲ-ਜਾਲ ਆ ਮੈਨੂੰ ਦੱਸੋ ਮੜਾ ਜੀ ਨਹੀਂ ਮੈਨੂੰ ਦੱਸੋਗੇ ਭਾਜੀ ਕੌਣ ਬੋਲ ਰਿਹਾ ਤੁਸੀਂ ਮੈਨੂੰ ਪਤਾ ਨਹੀਂ ਨਾ ਕੌਣ ਬੋਲ ਰਿਹਾ ਫਿਰ ਆਪੋ ਧੀਰ ਜੀ ਬੋਲਦਾ ਨਾ ਧੀਰ ਜੀ ਨਾਲ ਗੱਲ ਹੋ ਰਹੀ ਆ ਹਾਂਜੀ ਹਾਂਜੀ ਵੀਰੇ ਹਾਂਜੀ ਵੀਰੇ ਦੱਸਣਿਆ ਹਾਂਜੀ ਮੈਂ ਨਾ ਤੈਨੂੰ ਤੇਰੇ ਬਾਰੇ ਮੈਂ ਤਾਂ ਦੱਸਣਿਆ ਨਾ ਤੈਨੂੰ ਨਹੀਂ ਨਹੀਂ ਭਾਜੀ ਮੇਰਾ ਕਹਿਣ ਦਾ ਮਤਲਬ ਇਹ ਆ ਵੀ ਕੌਣ ਮਤਲਬ ਆਪਾਂ ਜਾਣਦੇ ਨਹੀਂ ਤੁਹਾਡਾ ਨੰਬਰ ਸੇਵ ਨਹੀਂ ਮੇਰੇ ਕੋਲ ਉਹ ਮੈਂ ਤਾਂ ਪੁੱਛਣਿਆ ਵੀ ਕੌਣ ਬੋਲਣ ਦਾ ਹੈ ਜੀ ਕੋਈ ਗੱਲ ਨਹੀਂ ਇੱਕ ਅੱਦੇ ਦਿਨ ਤੱਕ ਜਾਣ ਜਾਗੇ ਕੋਈ ਗੱਲ ਨਹੀਂ ਨਹੀਂ ਮੈਂ ਸਮਝਾਈ ਨਾ ਡੀਲੀ 9:00 10:00 ਵਜੇ ਨੂੰ ਮੁਹਾਲੀ 에 에어ਪੋਰਟ ਰੋਡ ਤੇ ਵੇਖੀਦਾ ਵੀਰ ਭਰਾ ਦੱਸਦੇ ਹੁੰਦੇ ਮੇਰੇ ਆ ਵੀਰੇ ਬੋਲਣ ਕੌਣ ਨੇ ਤੂੰ ਦੱਸ ਦੇ ਨਾ ਮੈਨੂੰ ਵੀਰੇ ਤੂੰ ਐਵੇਂ ਖਿਜਾਉਣ ਵਾਲੀ ਗੱਲ ਕਰਦੇ ਆ ਖਿਜਾਉਣ ਮੈਂ ਨਹੀਂ ਡਿਆ ਵੀਰੇ ਤੂੰ ਵਾਲੀ ਗੱਲ ਤੂੰ ਸ਼ੁਰੂ ਕੀਤੀ ਹੈ ਮੈਂ ਨਹੀਂ ਕੀਤੀ ਨਹੀਂ ਮੈਂ ਪੁੱਛਣ ਦੇ ਆ ਨਾ ਵੀਰ ਦੱਸ ਦੇ ਵੀ ਕੌਣ ਬੋਲਦਾ ਤੂੰ ਕੀ ਕੀ ਮਸਲਾ ਥੜਾ ਫੋਨ ਕਿਉਂ ਕੀਤਾ ਤੂੰ ਜਦੋਂ ਮੈਂ ਕਹਿੰਦਾ ਵੀ ਮੈਂ ਦੱਸ ਦਿੰਨਾ ਫੋਨ ਘੱਟੀਆਂ ਆਉਂਦੇ ਤੂੰ ਮੇਰਾ ਵੀਰ ਜੀ ਤੁਸੀਂ ਕੰਮ ਦੱਸਣ ਨਹੀਂ ਦੇ ਕੋਈ ਤੁਸੀਂ ਫੋਨ ਉਦਾਂ ਹੀ ਕਰੀ ਜਾਂਦੇ ਗੱਲ ਤੇ ਕੰਮ ਵੀ ਤੈਨੂੰ ਦੱਸ ਦਾਂਗੇ ਤੂੰ ਜ਼ਿਆਦਾ ਬਿਜ਼ੀ ਆ ਨਹੀਂ ਬਿਜ਼ੀ ਤੁਸੀਂ ਗੱਲ ਕਿੱਦਾਂ ਕਰਨ ਦਾ ਇਹ ਤੁਸੀਂ ਗੱਲ ਤੇ ਟੰਗਣਾ ਕਰੋ ਯਾਰ ਉਹ ਗੱਲ ਟੰਗਣਾ ਕਰਦੇ ਆ ਮੈਂ ਤੈਨੂੰ ਤੇਰੇ ਬਾਅਦ ਦੱਸਣ ਦੇ ਆ ਤੂੰ ਸਵੇਰੇ 9 ਵਜੇ ਘਰੋਂ ਨਿਕਲਦਾ ਕਿ ਨਹੀਂ ਨਿਕਲਦਾ ਤੂੰ ਕੀ ਦਾਦਾ ਰਾਤ 10 ਵਜੇ ਘਰ ਆਉਣਾ ਕਿ ਨਹੀਂ ਕੀ ਮਤਲਬ ਹੈ ਯਾਰ ਘਰੋਂ ਨਿਕਲਣਾ ਤੇਰਾ ਮੁਸ਼ਕਿਲ ਕਰਦਾਂਗੀ ਤੂੰ ਇਹਦਾ ਫੋਨ ਕੱਟਿਆ ਨਾ ਬਾਰ-ਬਾਰ ਹੁਣ ਫੋਨ ਕੱਟ ਕੇ ਵਿਖਾ ਦੂੰ ਮੈਂ ਦੱਸਦਾ ਦੋ ਚਾਰ ਦਿਨਾਂ ਜੇ ਯਾਰ ਭਾਜੀ ਤੁਸੀਂ ਮੈਨੂੰ ਸਮਝ ਨਹੀਂ ਆਉਂਦਾ ਤੂੰ ਫੋਨ ਕੱਟਿਆ ਨਾ ਕਿਉਂ ਮਸਲਾ ਤਾਂ ਦੱਸੋ ਭਾਜੀ ਕੀ ਹੋਇਆ ਕੋਈ ਗੱਲ ਆ ਆਪਣਾ ਫਿਲਮ ਫਿਲਮ ਜਿਹੜੀ ਤੂੰ ਬਣਾਈ ਆ 29 ਤਰੀਕ ਨੂੰ ਨਹੀਂ ਜਿਹੜੀ ਮੋਗੀ ਫਿਲਮ ਦੇ ਵਿੱਚੋਂ ਯਾਰ ਉਹ ਹਾਂਜੀ ਹਾਂਜੀ ਤੇਰੀ ਫਿਲਮ ਆ ਨਾ ਪਹਿਲਾਂ ਮੈਂ ਤੇਰਾ ਠੰਡੇ ਮਤ ਨਾਲ ਗੱਲ ਕਰਦਾ ਤੂੰ ਠੰਡੇ ਸੁਭਾ ਨਾਲ ਮੇਰੀ ਗੱਲ ਨਹੀਂ ਸੁਣਦੇ ਆ ਨਹੀਂ ਨਹੀਂ ਭਾਜੀ ਮੈਂ ਮੈਂ ਤਾਂ ਤੁਹਾਨੂੰ ਇਹ ਪੁੱਛਣ ਆ ਵੀ ਤੁਸੀਂ ਦੱਸੋ ਸਹੀ ਕੰਮ ਤੇ ਦੱਸੋ ਵੀ ਉਹ ਯਾਰ ਮੈਂ ਨਾ ਦੱਸਣਾ ਹੋਊਗਾ ਤੈਨੂੰ ਚੰਗੀ ਬੜੀ ਗੱਲ ਨਹੀਂ ਗੱਲ ਨਹੀਂ ਗੱਲ ਨਹੀਂ ਹਾਂਜੀ ਹਾਂਜੀ ਨਹੀਂ ਦੱਸੋ ਕੋਈ ਗੱਲ ਨਹੀਂ ਵੀਰ ਜੀ ਕੋਈ ਕੰਮ ਵੀਰ 29 ਹੀ ਹੀਰੋ ਹੀਰੋ ਨਾ ਤਾਂ ਫਿਲਮ ਚ ਹਾਂਜੀ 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 29 ਤਰੀਕ ਨੂੰ ਫਿਲਮ ਆਉਂਦੀ ਆ ਹਾਂਜੀ ਭਾਜੀ ਹਾਂਜੀ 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 ਹੀਰੋ ਟਿਕਟਾਂ ਮਿਲ ਜਾਣਗੀਆਂ ਫਿਲਮਾਂ ਦੀਆਂ ਟਿਕਟਾਂ ਲਈ ਹਾਂਜੀ ਭਾਈ ਟਿਕਟਾਂ ਤੇ ਸਾਰੇ ਸਿਨੇਮਿਆਂ 'ਚ ਮਿਲ ਜਾਣੀਆਂ ਬੁੱਕਮਾਰ ਸ਼ੋਅ ਤੇ ਵੀ ਆ ਜਾਣੀਆਂ। ਉਹ ਸਾਡ ਟਿਕਟਾਂ ਲੱਲਾਂਗੇ ਯਾਰ ਤੂੰ ਹਾਸੇ ਆਗੇ ਫਿਲਮ 'ਚ। ਹਾਂਜੀ ਹਾਸੇ ਉਸੇ ਅਗੇ ਭਾਜੀ ਵਧੀਆ ਫਿਲਮ ਬਣਾਈ। ਤੇ ਜੇ ਮੈਂ ਵਿਦ ਫੈਮਿਲੀ ਵਿਦ ਫੈਮਿਲੀ ਆਪਣੇ ਸਾਰੇ ਵੀਰ ਭਰਾ ਇਕੱਠੇ ਕਰਕੇ ਜਾਵਾਂ ਹਾਸਾ ਆਊਗਾ। ਹਾਂਜੀ ਭਾਈ ਬਿਲਕੁਲ ਆਊਗਾ ਸਾਰਾ ਹਾਸਾ ਯਾਰ ਵਧੀਆ ਫਿਲਮ। ਤੇ ਮੈਂ ਤੇਰੀ ਗਰੰਟੀ ਚੁੱਕਦਾ ਨਹੀਂ ਫਿਰ ਦੋ ਚੋ ਦਿਨਾਂ ਤੇ ਮੈਂ ਤੁਹਾਨੂੰ ਦੱਸ ਦਊਗਾ ਤੈਨੂੰ ਮੈਂ ਪਤਾ ਮੈਂ ਬੰਦਾ ਬੜਾ ਖਰਾਬ ਹੀ। ਨਹੀਂ ਨਹੀਂ। ਨਹੀਂ ਨਹੀਂ ਭਾਜੀ ਕੋਈ ਨਹੀਂ ਤੁਸੀਂ ਵੇਖ ਕੇ ਆਓ ਤੁਸੀਂ ਜਾਦੀ ਗੱਲ ਉਹ ਤੁਹਾਨੂੰ ਗੂਗਲ ਪੇ ਕਰ ਦਾਂਗੇ ਪ ਆਹੋ ਆ ਸਾ ਫੁੱਲ ਬੜਾ ਫੁੱਲ ਆਉਣਾ ਚਾਹੀਦਾ ਈ ਓ ਠੀਕ ਆ ਭਾਜੀ ਠੀਕ ਆ ਭਾਜੀ ਚੰਗਾ ਵੀਰ ਮੇਰਾ ਰਾਜੀ ਬਾਜੀ ਰਹਿ ਭਰਾ ਦੂੰ ਆ ਧੰਨਵਾਦ ਤੇ ਰੱਜ ਕੇ ਹੋ ਗਈਆਂ ਫਿਲਮਾਂ ਬਣਾ ਜੇ ਤੈਨੂੰ ਕੋਈ ਰੋਕੂ ਹੁਣ ਫੇਰ ਮੈਨੂੰ ਦੱਸੀਂ ਉਹਦਾ ਨੰਬਰ ਤਾਂ ਹੀ ਮੈਂ ਮੈਂ ਗੱਲ ਕਰੂੰਗਾ ਨਾ ਠੀਕ ਆ ਭਾਜੀ ਠੀਕ ਆ